ਹਾਂਜੀ, ਕਿੱਦਾਂ ਸਾਰੇ? ਅੱਜ ਲੱਗੇ ਤੇ ਮੱਕੀ ਬੀਜਣ। ਪਹਿਲਾਂ ਥੋੜਾ ਜਿਹਾ ਬਾਜਰਾ ਬੀਜਿਆ ਤਾਂ ਮੀਂਹ ਨੇ ਦੱਬ ਲਿਆ ਇਹ, ਪਰ ਫਿਰ ਵੀ ਰੇਹ ਰੂ ਪਾ ਕੇ ਆਪਾਂ ਨੇ ਕਰ ਲਿਆ ਕਾਮਯਾਬ, ਹੋ ਜਾਣਾ ਹੱਥ ਪੈਣੇ ਜੋਗਾ। ਬਾਕੀ ਜਿਹੜੀ ਆਹ ਜਗ੍ਹਾ ਬਚ ਗਈ, ਇਹਦੇ 'ਚ ਅੱਜ ਬੀਜ ਦੇਣੀ ਮੱਕੀ। ਗਾਹਾਂ ਚੜ੍ਹਦੇ ਸਿਆਲ ਡੰਗਰਾਂ ਨੂੰ ਹੋ ਜਾਊਗਾ ਚਾਰਾ। ਆਹ ਹੈਗਾ ਆਪਣਾ ਕਟਰ, ਜਮਾਂ ਨਵਾਂ ਏ। ਇਹਦੇ ਕੋਲ ਸਿਰਫ ਤਿੰਨ ਕਿੱਲੇ ਵੱਢੇ ਹੋਏ ਆ, ਐਨ ਫੁੱਲ ਚੌੜਾ ਏ। ਜੇ ਕਿਸੇ ਨੇ ਲੈਣਾ ਹੋਵੇ ਤਾਂ ਮੈਨੂੰ ਫੋਨ ਆਪਣਾ ਮੈਸੇਜ ਕਰ ਸਕਦਾ ਕਮੈਂਟ 'ਚ। ਤੇ ਆਹ ਹੈਗੀ ਆ ਗਿਆਰਾਂ ਫਾਲਿਆਂ ਵਾਲੀ ਮਸ਼ੀਨ। ਇਹ ਹੈਗੀ ਆ, ਇਹ ਜ਼ੀਰੋ ਡਰਿੱਲ ਨਹੀਂ ਹੈਗੀ, ਇਹ ਦੂਜੀ ਆ ਫਾਲਿਆਂ ਵਾਲੀ। ਇਹ ਵੀ ਆਪਾਂ ਨੇ ਸੇਲ ਕਰਨੀ ਆ। ਪੰਮੀ ਦੀ ਬਣੀ ਵੀ ਆ, ਅੰਦਰ ਖੜੀ ਆ, ਜਮਾਂ ਹੀ ਨਵਿਆਂ ਵਰਗੀ ਹਾਲਤ ਆ ਤੇ ਕਟਰ ਵੀ ਜਮਾਂ ਨਵਾਂ ਏ। ਤਿੰਨ ਸਿਰਫ ਪਿਛਲੇ ਸਾਲ ਦੇ ਤਿੰਨ ਕਿੱਲੇ ਵੱਢੇ ਹੋਏ ਇਹਦੇ ਕੋਲ। ਜੇ ਕਿਸੇ ਨੇ ਲੈਣਾ ਹੈ ਤਾਂ ਆਪਾਂ ਨੂੰ ਸੰਪਰਕ ਕਰ ਸਕਦਾ ਬੰਦਾ। ਇਹ ਟਰਾਲੇ ਦੇ ਪਾਉਣੇ ਆਪਾਂ ਨੇ ਟਾਇਰ ਦੂਏ ਨਵੇਂ। ਇਹ ਪਾਉਣੇ ਆ ਆਪਾਂ ਨੇ ਕਿਸੇ ਹੋਰ ਜੁਗਾੜ, ਹੋਰ ਲਾਉਣਾ ਇਹਦੇ ਗੱਲ ਜੁਗਾੜ ਕੋਈ। ਟਰਾਲੇ ਵੀ ਧੋਤੇ ਦੋਏ, ਸਵੇਰ ਦੇ ਲੱਗੇ ਵੇ ਮਿਹਰਬਾਨ ਸੀ। ਮੈਂ ਹੁਣ ਗੱਡੀਆਂ ਦਾ ਨੰਬਰ ਲਾਉਣਾ ਜਾ ਕੇ। ਕਣਕ ਦੇ ਬਾਅਦ ਜੱਦੀ ਸਿਟੀ ਧੋ ਨਹੀਂ ਹੋਏ। ਅੱਜ ਦੂਰ ਤੇ ਬਾਜਰੇ ਦਾ ਕੰਮ ਨਿਬੜ ਗਿਆ, ਟਰੈਕਟਰ ਦੀ ਲਿਬੜ ਗਿਆ ਤਾਂ ਐਨ ਹੁਣ ਬਰਸਾਤ ਕਰਕੇ। ਅੱਜ ਚੱਲ ਰਿਹਾ ਇਹਦਾ ਧੋ ਧੁਆਈ ਦਾ ਕੰਮ। ਅੱਜ ਸਾਰੇ ਸਮਾਨ ਧੋਣੇ ਪਰ ਲਾਉਣੀ ਦਿਹਾੜੀ। ਗੱਡੀਆਂ, ਟਰੈਕਟਰ ਦੋਏ, ਟਰਾਲੇ ਦੋਏ, ਸਾਰਾ ਕੁਝ ਧੋਣਾ ਅੱਜ। ਇਹਦੀ ਵੀ ਕਰਦੀ ਹੈ ਧੋਆ ਧੁਆਈ। ਕਣਕ ਦਾ ਕੰਮ ਹੁਣ ਨਿਬੜ ਗਿਆ।